पड़ी थी। वमा अरसलनाका इल्ला रहमतल लिल आलमीन। ऐ महबूब, हमने आपको दोनों जहान के लिए रहमत बनाकर भेजा है। तो हमारे नबी दोनों जहानों के लिए रहमत बनकर आए हैं। आज
الله لمن حمده. الله الله لمن حمده. الله أكبر. الله أكبر. الله أكبر.
ਪਹਿਲਾਂ ਤਾਂ ਈਦ ਦੀਆਂ ਮੁਬਾਰਕਾਂ ਜੀ, ਤੇ ਕੀ ਕਹਿਣਾ ਚਾਹੋਗੇ ਈਦ ਬਾਰੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਕੀਕਰ ਬਾਜ਼ਾਰ ਬਠਿੰਡਾ ਔਰ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ Punjab. ਅੱਜ ਈਦ ਉਲ ਫਿਤਰ ਦੇ ਮੌਕੇ ਤੇ ਤਮਾਮ ਆਲਮ ਇਸਲਾਮ ਤੇ ਤਮਾਮ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਨਾਲ ਇਹ ਵੀ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਨਾਲ ਕਿ ਈਦ ਉਲ ਫਿਤਰ ਦੀ ਜਿਹੜੀ ਨਮਾਜ਼ ਹੈ, ਇੱਕ ਮਹੀਨਾ ਮੁਸਲਿਮ ਭਾਈਚਾਰਾ ਜਿਹੜਾ ਰਮਜ਼ਾਨ ਦਾ ਮਹੀਨਾ ਰੋਜ਼ਾ ਰੱਖ ਕੇ ਅੱਜ ਈਦਗਾਹ ਦੇ ਅੰਦਰ ਆ ਕੇ ਆਪਣੇ ਮਾਲਕ ਕੋਲੋਂ ਇਨਾਮ ਤੇ ਜਜ਼ਾ ਲੈਣ ਵਾਸਤੇ ਆਉਂਦਾ ਹੈ, ਨਮਾਜ਼ ਪੜ੍ਹ ਕੇ ਦੁਆ ਕਰਦਾ ਹੈ ਕਿ ਪਰਵਰਦੀਗਾਰ ਆਲਮ ਸਾਡੇ ਰੋਜ਼ਿਆਂ ਨੂੰ, ਸਾਡੀ ਇਬਾਦਤਾਂ ਨੂੰ ਕਬੂਲ ਕਰੇ ਤੇ ਸਾਰਿਆਂ ਦਾ ਭਲਾ ਮੰਗਦਾ ਹੈ, ਆਪਣੇ ਮੁਲਕ ਦਾ ਭਲਾ ਮੰਗਦਾ ਹੈ, ਆਪਣੇ ਦੇਸ਼ ਦਾ, ਪੂਰੀ ਦੁਨੀਆ ਦਾ ਭਲਾ ਮੰਗਦਾ ਹੈ, ਆਪਣੇ ਪਰਿਵਾਰ ਦਾ ਭਲਾ ਮੰਗਦਾ ਹੈ, ਆਪਣੇ ਪੜੋਸੀਆਂ ਦਾ ਭਲਾ ਮੰਗਦਾ ਹੈ। ਤੇ ਅੱਜ ਇੱਥੇ ਦੁਆ ਕੀਤੀ ਗਈ ਹੈ ਕਿ ਪਰਵਰਦੀਗਾਰ ਆਲਮ ਸਾਡੇ ਮੁਲਕ ਦੇ ਅੰਦਰ ਅਮਨ ਸ਼ਾਂਤੀ, ਤਰੱਕੀਆਂ ਫਰਮਾਵੇ ਤੇ ਸਾਡੇ ਆਪਸ ਵਿੱਚ ਜਿਹੜਾ ਭਾਈਚਾਰਾ, ਗੰਗਾ ਜਮਨੀ ਤਹਿਜ਼ੀਬ ਜਿਹੜੀ ਹੈ, ਸਾਡੀ ਹਿੰਦੁਸਤਾਨ ਦੀ ਜਿਹੜੀ ਖੂਬਸੂਰਤੀ ਹੈ ਗੰਗਾ ਜਮਨੀ ਤਹਿਜ਼ੀਬ, ਇਹ ਰੱਬ ਕਾਇਮ ਓ ਦਾਇਮ ਰੱਖੇ, ਆਖਰੀ ਦਮ ਤੱਕ ਇਹ ਕਾਇਮ ਰੱਖੇ ਤੇ ਸਾਡੇ ਦੇਸ਼ ਨੂੰ ਰੱਬ ਤਰੱਕੀਆਂ ਬਖਸ਼ੇ।
ਦੀ ਨਮਾਜ਼ ਅਦਾ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਇੱਕ ਭਾਈਚਾਰਕ ਸੁਨੇਹਾ ਦਿੱਤਾ ਗਿਆ?
ਦੇਖੋ, ਹਿੰਦੁਸਤਾਨ ਵੱਖ-ਵੱਖ ਫੁੱਲਾਂ ਦੀ ਫੁਲਵਾੜੀ ਹੈ। ਹਰ ਧਰਮ ਦੇ ਲੋਕ ਇੱਥੇ ਵਸਦੇ ਨੇ ਔਰ ਹਰ ਧਰਮ ਦੀ ਆਪਦੀ ਖੂਬਸੂਰਤੀ ਹੈ। ਇਹੀ ਹਿੰਦੁਸਤਾਨ ਦੀ ਖੂਬਸੂਰਤੀ ਹੈ ਕਿ ਸਾਰੇ ਭਾਈਚਾਰੇ ਦੇ ਨਾਲ ਰਹਿੰਦੇ ਆ। ਅੱਜ ਈਦ ਉਲ ਫਿਤਰ ਦਾ ਦਿਹਾੜਾ ਹੈ, ਜਿਹੜਾ ਰਮਜ਼ਾਨ ਤੋਂ ਬਾਅਦ ਕੱਲ੍ਹ ਜਿਹੜਾ ਚੰਨ ਚੜ੍ਹਨ ਤੋਂ ਬਾਅਦ ਜਿਹੜਾ ਈਦ ਉਲ ਫਿਤਰ ਸਾਰੀ ਅੱਜ ਜਿਹੜੀ ਉਹਦੀ ਨਮਾਜ਼ ਅਦਾ ਕੀਤੀ ਜਾਂਦੀ ਹੈ ਅਗਲੇ ਦਿਨ ਸੁਬਾਹ। ਅੱਜ ਇਹ ਨਮਾਜ਼ ਅਦਾ ਕਰਨ ਦੇ ਲਈ ਸਾਰਾ ਮੁਸਲਮਾਨ ਭਾਈਚਾਰਾ ਇੱਥੇ ਇਕੱਠਾ ਹੋਇਆ ਔਰ ਉਹ ਇਸ ਖੁਸ਼ੀ ਨੂੰ ਵੰਡਦੇ ਹੋਏ ਇੱਕ ਦੂਜੇ ਦੇ ਗਲ ਮਿਲਦੇ ਨੇ, ਕਿਉਂਕਿ ਪ੍ਰੋਫਟ ਮੁਹੰਮਦ ਸਾਹਿਬ ਨੇ ਮੁਸਲਮਾਨ ਜਿਹੜੇ ਉਹਦੇ ਪੈਰੋਕਾਰ ਸੀ, ਉਹਨਾਂ ਨੂੰ ਹਦਾਇਤ ਕੀਤੀ ਸੀ ਵੀ ਜਿਸ ਮੁਸਲਮਾਨ ਕੋਲ ਸਾਢੇ ਸੱਤ ਤੋਲੇ ਸੋਨਾ ਹੈ ਜਾਂ ਸਾਢੇ ਬਵੰਜਾ ਤੋਲੇ ਚਾਂਦੀ ਹੈ, ਉਸ ਨੂੰ ਜ਼ਕਾਤ ਦੇਣੀ ਜ਼ਰੂਰੀ ਕੀਤੀ ਸੀ। ਉਹ ਜਦੋਂ ਉਹਨਾਂ ਨੂੰ ਕਿਹਾ ਸੀ ਕਿ ਢਾਈ ਕਿਲੋ ਅਨਾਜ ਗਰੀਬਾਂ ਦੇ ਲਈ ਉਹ ਦੇਣਗੇ, ਜਿਹੜਾ ਗਰੀਬਾਂ ਦੇ ਵਿੱਚ ਵੰਡਿਆ ਜਾਏਗਾ। ਔਰ ਇੱਕ ਬਹੁਤ ਵੱਡਾ ਸੁਨੇਹਾ ਹੈ ਮਨੁੱਖਤਾ ਦੇ ਲਈ ਕਿ ਜੇ ਤੁਸੀਂ ਬਰਾਬਰਤਾ ਦੇ ਵਿੱਚ ਰਹਿਣਾ ਹੈ ਤਾਂ ਗਰੀਬ ਦਾ ਖਿਆਲ ਤੁਹਾਨੂੰ ਰੱਖਣਾ ਪਏਗਾ। ਔਰ ਜਿਹੜਾ ਈਦ ਉਲ ਫਿਤਰ ਹੈ, ਇਹ ਸੁਨੇਹਾ ਸਮੁੱਚੇ ਸੰਸਾਰ ਦੇ ਵਿੱਚ ਪਹੁੰਚਾਉਂਦਾ ਹੈ। ਮੈਂ ਕਿਉਂਕਿ ਇਸ ਇਲਾਕੇ ਦਾ ਨੁਮਾਇੰਦਾ ਹਾਂ, ਸਾਡਾ ਭਾਈਚਾਰਾ ਹੈ ਸਾਰੇ ਸ਼ਹਿਰ ਦੇ ਵਿੱਚ, ਔਰ ਅਸੀਂ ਵੀ ਇੱਥੇ ਸ਼ਾਮਲ ਹੋਣ ਆਏ ਹਾਂ ਈਦ ਉਲ ਫਿਤਰ ਦੇ ਉੱਤੇ ਮੁਸ- ਮੁਸਲਿਮ ਭਾਈਚਾਰੇ ਦੇ ਇਸ ਖੁਸ਼ੀ ਦੇ ਵਿੱਚ ਇਹਨਾਂ ਨੂੰ ਈਦ ਮੁਬਾਰਕ ਕਹਿਣ ਦੇ ਲਈ। ਔਰ ਅਸੀਂ ਆਸ ਕਰਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ, Punjab ਦੇ ਵਿੱਚ, ਬਠਿੰਡੇ ਸ਼ਹਿਰ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਖੁਸ਼ਹਾਲੀ ਆਵੇ, ਲੋਕ ਸੁੱਖ ਸ਼ਾਂਤੀ ਦੇ ਨਾਲ ਭਾਈਚਾਰਾ ਬਣਾ ਕੇ ਰਹਿਣ। ਇਹ ਉਸਨੇ।
ਧੰਨਵਾਦ।